ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹਰ ਗੱਲ ਤਸਲੀਮ ਹੀ ਕਰ ਲਈ ਤੇ ਇਸ ਤੋਂ ਬਾਅਦ ਹੁਣ ਸੁਧਾਰ ਇਹਨਾਂ ਨੇ ਕੀ ਕਰਨਾ ਆਪਣੇ ਆਪ ਨੂੰ? ਹੁਣ ਤੇ ਇਹਨਾਂ ਨੇ ਵੀ ਅੰਦਾਜ਼ਾ ਲਾ ਲਿਆ ਕਿ ਸਾਰਾ ਕੰਮ ਜਿਹੜਾ ਹੈ ਇੱਕ ਬਰਾਬਰ ਹੀ ਹੋ ਗਿਆ। ਜਿਹੜੀ ਗੱਲ ਦਾ ਸ਼ੰਕਾ ਸੀ ਪੰਜਾਬ ਦੇ ਲੋਕਾਂ ਨੂੰ, ਉਹ ਤੇ ਸਾਫ਼ ਤੌਰ ਜਦੋਂ ਅਕਾਲ ਤਖਤ ਸਾਹਿਬ ਤੇ ਸਾਹਮਣੇ ਪੇਸ਼ ਹੋਏ ਨੇ, ਆਪਣਾ ਹਰ ਗੁਨਾਹ ਜਿਹੜਾ ਇਹਨਾਂ ਨੇ ਖੁਦ ਤਸਲੀਮ ਕਰ ਲਿਆ, ਤਾਂ ਹੁਣ ਕੋਈ ਬਕਾਇਆ ਗੱਲ ਤੇ ਰਹਿ ਹੀ ਨਹੀਂ ਗਈ।
ਡੇਲੀ ਪੋਸਟ ਦਿਖਾ ਦਿਓ।
ਸੋ ਮੈਂ ਸਮਝਦਾ ਕਿ ਇਹਦੇ ਵਿੱਚੋਂ ਨਿਕਲਣਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਡਿਫਿਕਲਟ ਹੋਏਗਾ, ਜਿਸ ਕਿਸਮ ਦੇ ਇਹ ਆਪ ਹੀ ਖੁਦ ਕਬੂਲ ਕੇ ਹਰ ਚੀਜ਼ ਨੂੰ, ਜਿਹੜੀ ਸੱਚਾਈ ਸੀ ਉਹਨੂੰ ਬਹੁਤ ਲੇਟ ਕਬੂਲਿਆ। ਵੇਖੋ, ਲੋਕਾਂ ਨੇ ਤੇ 2017 ਚੋਂ ਹੀ ਪੋਲੀਟੀਕਲੀ ਇਹਨਾਂ ਨੂੰ ਰਿਜੈਕਟ ਕਰਤਾ ਸੀ। ਫਿਰ 19 ਦੀ ਪਾਰਲੀਮੈਂਟ ਆਈ, ਫਿਰ ਰਿਜੈਕਸ਼ਨ ਹੋਈ ਅਕਾਲੀ ਦਲ ਦੀ, ਫਿਰ 22 ਦੇ ਵਿੱਚ ਰਿਜੈਕਸ਼ਨ ਹੋਈ, 22 ਦੇ ਵਿੱਚ ਤੇ ਨਿਰੇ ਤਿੰਨ ਹੀ ਰਹਿ ਗਏ ਜੀ, ਤੇ ਫਿਰ 24 ਦੇ ਵਿੱਚ ਰਿਜੈਕਸ਼ਨ ਹੋ ਗਈ। ਹੁਣ ਧਾਰਮਿਕ ਤੌਰ ਤੇ ਜਿਹੜੇ ਲੋਕਾਂ ਦੀਆਂ ਪਹਿਲੇ ਸ਼ੰਕਾ ਸੀ ਉਹ ਸੱਚਾਈ ਵਿੱਚ ਤਬਦੀਲ ਹੋ ਗਿਆ। ਹੁਣ ਇਹਨਾਂ ਨੂੰ ਕੱਢਣ ਪਾਉਣ ਨੂੰ ਤੇ ਕੋਈ ਨਹੀਂ। ਜਦੋਂ ਅਸੀਂ ਸਾਰੇ ਗੁਨਾਹ ਕਬੂਲ ਕਰ ਲਏ, ਇਸ ਤੋਂ ਬਾਅਦ ਹੁਣ ਕੀ ਇਹ ਲੀਡ ਕਰਨਗੇ ਤੇ ਕੀ ਲੋਕ ਇਹਨਾਂ ਦੇ ਉੱਤੇ ਵਿਸ਼ਵਾਸ ਹੈ? ਦੇਖੋ, ਗੱਲ ਇੱਕ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ।
ਡੇਲੀ ਪੋਸਟ ਅੰਗਰੇਜ਼ ਸਾਨੂੰ ਮਾਈਕ ਡੇਲੀ ਪੋਸਟ ਦਿਖਾ ਦਿਓ।
ਇਹ ਗਵਰਨਮੈਂਟ ਜਿਹੜੀ ਹੈ, ਤੁਹਾਨੂੰ ਪਤਾ ਹੈ, ਪਹਿਲੇ ਪੰਚਾਇਤਾਂ ਵੀ ਇਹਨਾਂ ਨੂੰ, ਪੰਚਾਇਤ ਦੀਆਂ ਇਲੈਕਸ਼ਨਸ ਵੀ ਇਹਨਾਂ ਨੂੰ ਫੋਰਸ ਹਾਈ ਕੋਰਟ ਨੇ ਕੀਤਾ। ਇਹ ਵੀ ਹੁਣ ਇਹਨਾਂ ਨੂੰ ਝਿੜਕ ਪਈ ਹੈ ਆਨਰੇਬਲ ਸੁਪਰੀਮ ਕੋਰਟ ਵੱਲੋਂ। ਇਹਨਾਂ ਦੀ ਤੇ ਮਨਸ਼ਾ ਕਿਤੇ ਵੀ ਇਲੈਕਸ਼ਨ ਕਰਵਾਉਣ ਦੀ ਹੈ ਹੀ ਨਹੀਂ, ਇਹ ਮਜਬੂਰੀ ਨਾਲ ਕਰਨੀਆਂ ਪੈ ਰਹੀਆਂ ਨੇ।
ਡੇਲੀ ਪੋਸਟ ਦਿਖਾ ਦਿਓ
ਪੰਚਾਇਤਾਂ ਦੀਆਂ ਇਲੈਕਸ਼ਨਸ ਵੀ ਲੇਟ, ਕਾਰਪੋਰੇਸ਼ਨ ਦੀ ਇਲੈਕਸ਼ਨ ਵੀ ਲੇਟ, ਮਿਊਨਿਸਪੈਲਿਟੀ ਦੀ ਇਲੈਕਸ਼ਨ ਵੀ ਲੇਟ, ਕਿਉਂਕਿ ਇਹਨਾਂ ਨੇ ਕੀਤਾ ਤੇ ਕੁਝ ਵੀ ਨਹੀਂ।
ਜੀ।
ਐਗਜ਼ੈਕਟਲੀ ਇਲੈਕਸ਼ਨ ਤੇ ਉਹ ਆਦਮੀ ਕਰਾਉਂਦਾ ਹੈ ਸ਼ੌਕ ਨਾਲ ਜਿਹਨੂੰ ਪਤਾ ਹੁੰਦਾ ਮੈਂ ਕੰਮ ਕੀਤਾ। ਹੁਣ ਇਹ ਗਵਰਨਮੈਂਟ ਤੇ ਟਾਈਮ ਟਪਾ ਰਹੀ ਸੀ, ਇਹ ਮਜਬੂਰੀ ਬਣ ਗਈ, ਕਨਸਟੀਟਿਊਸ਼ਨਲ ਮਜਬੂਰੀ ਹੈ ਕਿ 5 ਸਾਲ ਚ ਇਲੈਕਸ਼ਨ ਹੋਣੀ ਹੈ। ਇਹਨਾਂ ਦਾ ਵਸ ਚੱਲਦਾ ਤੇ 15 ਸਾਲ ਹੀ ਨਹੀਂ ਸੀ ਕਰਾਉਂਦੇ। ਤੋ ਇਹ ਮਜਬੂਰੀ ਦਾ ਨਾਮ ਤੁਹਾਡੇ ਸਾਹਮਣੇ ਹੀ ਹੈ ਜੀ।
ਸਰ, ਅੱਜ ਦੀ ਮੀਟਿੰਗ ਜਿਹੜੀ ਹੋ ਰਹੀ ਹੈ, ਕੀ ਖਾਸ ਕੁਛ?
ਅੱਜ ਮੇਰੇ ਨੌਜਵਾਨ ਸਾਡੇ ਸਾਥੀ ਮਹਿੰਦਰਾ ਸਾਹਿਬ ਨੇ ਮੈਨੂੰ, ਮੋਹਿਤ ਮਹਿੰਦਰਾ ਜੀ ਨੇ ਬੁਲਾਇਆ। ਪਹਿਲੀ ਗੱਲ ਤੇ ਮੇਰੇ ਭਤੀਜੇ ਨੇ, ਬ੍ਰਹਮ ਜੀ ਦੇ ਬੇਟੇ ਨੇ, ਬ੍ਰਹਮ ਜੀ ਨਾਲ ਮੇਰਾ ਦੂਜੀ ਪੀੜ੍ਹੀ ਦਾ ਰਿਸ਼ਤਾ ਇਹਨਾਂ ਦੇ ਨਾਲ। ਇਹਨਾਂ ਨੇ ਆਪਣੇ ਅਹੁਦੇਦਾਰਾਂ ਦੀ ਮੀਟਿੰਗ ਬੁਲਾਈ ਹੈ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਰਿਆਂ ਨਾਲੋਂ ਵੱਧ ਤੇ ਧਿਆਨ, ਵੇਖੋ, ਅਸਲ ਕਿਸੇ ਵੀ ਪਾਰਟੀ ਦੀ ਤਾਕਤ ਜਿਹੜੀ ਹੈ ਉਹਦੀ ਬੈਕਬੋਨ ਜਿਹੜੇ ਨੇ ਅਹੁਦੇਦਾਰ ਹੁੰਦੇ ਨੇ। ਸੋ ਅੱਜ ਅਸੀਂ ਆਪਣੇ ਅਹੁਦੇਦਾਰਾਂ ਨਾਲ ਆਪਣੀ ਗੁਫ਼ਤਗੂ ਕਰਾਂਗੇ, ਪੰਜਾਬ ਦੇ ਕੀ ਸਿਆਸੀ ਮਾਹੌਲ ਹੈ, ਸਪੈਸ਼ਲੀ ਕਿਉਂਕਿ ਕਾਰਪੋਰੇਸ਼ਨ ਦੀ ਇਲੈਕਸ਼ਨਸ ਹੋਣ ਵਾਲੀਆਂ ਨੇ, ਤੋ ਇਹਦੇ ਬਾਰੇ ਵੀ ਚਰਚਾ ਸਾਰਿਆਂ ਦੀ ਕਰਾਂਗੇ ਤੇ ਮਿਲਾਂਗੇ। ਗੱਲ ਤੇ ਬਸ ਇਹੀ।
ਸਰ
ਤੋਂ ਮਰਜ ਹੋਣ ਜਾ ਰਿਹਾ ਜੀ ਅਕਾਲੀ ਦਲ ਦੇ ਵਿੱਚ।
ਸਰ, ਪੰਥਕ ਸੁਧਾਰ ਲਹਿਰ ਦੁਬਾਰਾ
ਪੰਜ ਛੇ ਹੈ।
ਅਕਾਲੀ ਦਲ
ਕਹਿੰਦੇ ਜੀ,
ਪਿੱਛੇ ਜਾ,
ਸੁਧਾਰ ਲੈ ਪਿੱਛੇ ਹੋ ਜਾ।
ਸੁਧਾਰ ਜਿਹੜੀ ਕਹਿੰਦੇ ਵੀ।
ਦੁਬਾਰਾ ਮਰਜ ਹੋ ਰਹੀ ਹੈ ਜੀ ਅਕਾਲੀ ਦਲ ਚ, ਕਿਵੇਂ?
ਦੇਖੋ, ਮੇਰੀ ਇੱਕੋ ਗੁਜ਼ਾਰਿਸ਼ ਹੈ, ਇਹ ਪਾਰਟੀ ਉਹ ਇੰਡੀਪੈਂਡੈਂਟ ਹੈ, ਜੋ ਮਰਜ਼ੀ ਉਹ ਕਰੇ, ਹੈ ਹੀ ਉਹਨਾਂ ਕੋਲ ਕੁਝ ਨਹੀਂ ਦੱਸਣ ਲੈਣ ਨੂੰ, ਕਿਉਂਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹਰ ਗੱਲ ਤਸਲੀਮ ਹੀ ਕਰ ਲਈ ਤੇ ਇਸ ਤੋਂ ਬਾਅਦ ਹੁਣ ਸੁਧਾਰ ਇਹਨਾਂ ਨੇ ਕੀ ਕਰਨਾ ਆਪਣੇ ਆਪ ਨੂੰ? ਹੁਣ ਤੇ ਇਹਨਾਂ ਨੇ ਵੀ ਅੰਦਾਜ਼ਾ ਲਾ ਲਿਆ ਕਿ ਸਾਰਾ ਕੰਮ ਜਿਹੜਾ ਹੈ ਇੱਕ ਬਰਾਬਰ ਹੀ ਹੋ ਗਿਆ। ਜਿਹੜੀ ਗੱਲ ਦਾ ਸ਼ੰਕਾ ਸੀ ਪੰਜਾਬ ਦੇ ਲੋਕਾਂ ਨੂੰ, ਉਹ ਤੇ ਸਾਫ਼ ਤੌਰ ਜਦੋਂ ਅਕਾਲ ਤਖਤ ਸਾਹਿਬ ਤੇ ਸਾਹਮਣੇ ਪੇਸ਼ ਹੋਏ ਨੇ, ਆਪਣਾ ਹਰ ਗੁਨਾਹ ਜਿਹੜਾ ਇਹਨਾਂ ਨੇ ਖੁਦ ਤਸਲੀਮ ਕਰ ਲਿਆ, ਤਾਂ ਹੁਣ ਕੋਈ ਬਕਾਇਆ ਗੱਲ ਤੇ ਰਹਿ ਹੀ ਨਹੀਂ ਗਈ।
ਡੇਲੀ ਪੋਸਟ ਦਿਖਾ ਦਿਓ।
ਸੋ ਮੈਂ ਸਮਝਦਾ ਕਿ ਇਹਦੇ ਵਿੱਚੋਂ ਨਿਕਲਣਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਡਿਫਿਕਲਟ ਹੋਏਗਾ, ਜਿਸ ਕਿਸਮ ਦੇ ਇਹ ਆਪ ਹੀ ਖੁਦ ਕਬੂਲ ਕੇ ਹਰ ਚੀਜ਼ ਨੂੰ, ਜਿਹੜੀ ਸੱਚਾਈ ਸੀ ਉਹਨੂੰ ਬਹੁਤ ਲੇਟ ਕਬੂਲਿਆ। ਵੇਖੋ, ਲੋਕਾਂ ਨੇ ਤੇ 2017 ਚੋਂ ਹੀ ਪੋਲੀਟੀਕਲੀ ਇਹਨਾਂ ਨੂੰ ਰਿਜੈਕਟ ਕਰਤਾ ਸੀ। ਫਿਰ 19 ਦੀ ਪਾਰਲੀਮੈਂਟ ਆਈ, ਫਿਰ ਰਿਜੈਕਸ਼ਨ ਹੋਈ ਹੈ ਅਕਾਲੀ ਦਲ ਦੀ। ਫਿਰ 22 ਦੇ ਵਿੱਚ ਰਿਜੈਕਸ਼ਨ ਹੋਈ, 22 ਦੇ ਵਿੱਚ ਤੇ ਨਿਰੇ ਤਿੰਨ ਹੀ ਰਹਿ ਗਏ ਜੀ, ਤੇ ਫਿਰ 24 ਦੇ ਵਿੱਚ ਰਿਜੈਕਸ਼ਨ ਹੋ ਗਈ। ਹੁਣ ਧਾਰਮਿਕ ਤੌਰ ਤੇ ਜਿਹੜੇ ਲੋਕਾਂ ਦੀਆਂ ਪਹਿਲੇ ਸ਼ੰਕਾ ਸੀ, ਉਹ ਸੱਚਾਈ ਵਿੱਚ ਤਬਦੀਲ ਹੋ ਗਿਆ। ਹੁਣ ਇਹਨਾਂ ਨੂੰ ਕੱਢਣ ਪਾਉਣ ਨੂੰ ਤੇ ਕੋਈ ਨਹੀਂ। ਜਦੋਂ ਅਸੀਂ ਸਾਰੇ ਗੁਨਾਹ ਕਬੂਲ ਕਰ ਲਏ, ਇਸ ਤੋਂ ਬਾਅਦ ਹੁਣ ਕੀ ਇਹ ਲੀਡ ਕਰਨਗੇ ਤੇ ਕੀ ਲੋਕ ਇਹਨਾਂ ਦੇ ਉੱਤੇ ਵਿਸ਼ਵਾਸ
ਤਾਂ ਕੁਝ ਪਾਰਟੀਆਂ ਨੂੰ ਤਾਂ ਵਾਰਡ ਦੇ ਵਿੱਚ ਬੰਦੇ ਵੀ ਨਹੀਂ ਲੱਭ ਰਹੇ, ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਐਵਰੇਜ ਇੱਕ ਵਾਰਡ ਚੋਂ 10-10 ਉਮੀਦਵਾਰ ਨੇ ਫਾਰਮ ਭਰੇ ਨੇ, ਕਿੱਦਾਂ ਦੇਖਦੇ ਹੋ?
ਹੈ? ਜਿਹੜੀਆਂ ਲੋਕਲਾਈਜ਼ਡ ਇਲੈਕਸ਼ਨਸ ਹੁੰਦੀਆਂ, ਤੁਹਾਨੂੰ ਪਤਾ ਹੈ ਇੱਥੇ ਇਸ ਕਿਸਮ ਦਾ ਹੀ ਹਾਲਾਤ ਚੱਲਦੇ ਨੇ। ਤੇ ਵੇਖੋ, ਇਹ ਅਖੀਰ ਮੇਰੀ ਇਹ ਗੱਲ ਸੁਣ ਲਓ ਚੰਗੀ ਤਰ੍ਹਾਂ, 92 ਆਏ ਸੀ, 92 ਸਾਲ ਨਹੀਂ ਆ ਇਹ ਇਹਨਾਂ ਦੀ ਅਖੀਰਲੀ ਇਲੈਕਸ਼ਨ ਹੈ। ਸ਼ੌਕ ਨਾਲ ਲੋਕਾਂ ਨੂੰ ਲੜ ਲੁੜ ਲੈਣੀ ਚਾਹੀਦੀ ਹੈ। ਇਸ ਤੋਂ ਅਗਾਂਹ ਇਹਨਾਂ ਨੂੰ ਲੱਭਣਾ ਤੇ ਕੁਝ ਨਹੀਂ, ਕੱਢਣ ਪਾਉਣ ਨੂੰ ਤੇ ਹੈ ਹੀ ਕੁਝ ਨਹੀਂ ਜੀ। ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਕਿਸੇ ਦਾ ਮਾਲ ਸੇਫ ਨਹੀਂ, ਪੰਜਾਬ ਦਾ ਵਪਾਰ ਸੇਫ ਨਹੀਂ, ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਤਾਂ ਇੱਥੋਂ ਕੋਈ ਦੇਣ ਲੈਣ ਨੂੰ, ਕੱਢਣ ਪਾਉਣ ਨੂੰ ਤੇ ਕੁਝ ਵੀ ਨਹੀਂ ਇਸ ਗਵਰਨਮੈਂਟ ਕੋਲ। ਅਖੀਰਲੇ ਸਾਹਾਂ ਦੇ ਉੱਤੇ ਸਰਕਾਰ ਹੈ।
ਸਰ, ਨਗਰ ਨਿਗਮ ਚੋਣਾਂ 'ਚ ਕਾਂਗਰਸ ਨੂੰ ਕਿੱਥੇ ਕੁ ਦੇਖਦੇ ਹੋ?
100% ਹੀ ਤਗੜੇ ਰਾਹ।
ਜੀ।
ਇਹਦੇ ਕੋਈ ਦੋ ਰਾਏ ਹੀ ਨਹੀਂ ਹੈ ਜੀ। ਪਾਰਟੀ ਕਿਹੜੀ ਹੈ ਜੀ? ਹੁਣ ਪਾਰਟੀਆਂ ਸਾਹਮਣੇ ਦੋ ਹੀ ਨੇ, ਜਾਂ ਜਿਹੜੀ ਮੌਜੂਦਾ ਹੈ ਇਹ ਕਿਉਂਕਿ ਤਾਕਤ ਦੇ ਵਿੱਚ ਇਹਨਾਂ ਨੂੰ ਥੋੜਾ ਮੋਟਾ ਸਾਹ ਇਸ ਗੱਲ ਦਾ ਆ ਰਿਹਾ ਕਿ ਇਹਨਾਂ ਦੇ ਕੋਲ ਆਕਸੀਜਨ ਦੇ ਸਿਲੰਡਰ ਇਹਨਾਂ ਦੇ ਮੂੰਹ ਨੂੰ ਲਾਏ ਨੇ, ਇਹਨਾਂ ਕੋਲ ਸਰਕਾਰ ਹੈ, ਤੇ ਆਪੋਜੀਸ਼ਨ ਦੇ ਵਿੱਚ ਕਾਂਗਰਸ, ਹੋਰ ਤਾਂ ਕੋਈ ਹੈ ਹੀ ਨਹੀਂ।
ਜੀ ਜੀ।
ਬਾਕੀਆਂ ਪਾਰਟੀਆਂ ਦਾ ਸਾਰੀਆਂ ਦਾ ਵਿਚਾਰਿਆਂ ਦਾ ਆਕਸੀਜਨ ਸਿਲੰਡਰ ਵੀ ਹੈ ਨਹੀਂ ਇਹਨਾਂ ਕੋਲ।
ਕਾਂਗਰਸ ਲੜੂਗੀ ਜੀ ਕਾਰਪੋਰੇਸ਼ਨ?
ਲੜ ਹੀ ਰਹੇ ਆ, ਤਾਂ ਹੀ ਇੱਥੇ ਆਏ ਆ ਜੀ।
ਦਿੱਲੀ ਵਿਧਾਨ ਸਭਾ 'ਚ ਜਿਹੜਾ ਹੈਗਾ ਟਿਕਟਾਂ ਵੀ ਅਨਾਉਂਸ ਕੀਤੀ ਆਮ ਆਦਮੀ ਪਾਰਟੀ ਵੱਲੋਂ, ਕੀ ਲੱਗਦਾ ਹੈਗਾ ਕਾਂਗਰਸ ਕਦੋਂ ਤੱਕ ਦਿੱਲੀ ਦੇ ਵਿੱਚ ਕਰੇਗੀ ਜੀ?
ਮੈਂ ਤੇ ਪੰਜਾਬ ਵਾਸਤੇ ਤੁਹਾਨੂੰ ਦੱਸ ਸਕਦਾ, ਦਿੱਲੀ ਦੀ ਗੱਲ ਕਰਨੀ ਜਾਂ ਪੰਜਾਬ ਤੋਂ ਬਾਹਰ ਦੀ ਗੱਲ ਕਰਨ ਦੀ ਜਿਹੜੀ ਹੈ ਉਹ ਮੇਰਾ ਖਿਆਲ ਹੈ I am not the right person.
Sir, Shambhu border ਦੇ ਉੱਪਰ ਕਿਵੇਂ ਦੇਖਦੇ ਹੋਗੇ ਜੋ ਕਿਸ?
Sir, ਕਿਸਾਨਾਂ ਦਾ ਮੁੱਦੇ ਨੂੰ ਕਿਸ ਤਰ੍ਹਾਂ ਦੇ ਕਿਸਾਨ ਜਿਹੜੇ ਨੇ ਅੱਜ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਨੇ ਜੀ, ਕਿਸਾਨ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਸਰ, ਕਿਸ ਤਰ੍ਹਾਂ?
ਦੇਖੋ, ਸਾਰਿਆਂ ਨੂੰ ਅਨਫੋਰਚੂਨੇਟ ਗੱਲ ਹੈ ਕਿ ਇੱਕ ਗੱਲ ਸਮੁੱਚੀ ਕਿਸਾਨੀ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਨਰਿੰਦਰ ਮੋਦੀ ਜਿਹੜਾ ਇਹ ਰਿਪਰੈਜ਼ੈਂਟੇਟਿਵ ਹੈ ਕਾਰਪੋਰੇਟ ਹਾਊਸਸ, ਜਾਂ ਵਪਾਰੀ ਜਿਹੜੇ ਨੇ ਵੱਡੇ ਵਪਾਰੀ, ਜਾਂ ਉਹ ਬਚਾਏ ਜਾ ਸਕਦੇ ਜਾਂ ਕਿਸਾਨ ਬਚਾਏ ਜਾ ਸਕਦੇ। ਵਰਲਡ ਓਵਰ ਸਾਰੀ ਲੜਾਈ ਕਾਰਪੋਰੇਟ ਵਰਲਡ ਦੀ ਕਿਸਾਨੀ ਨਾਲ ਹੋ ਰਹੀ। ਤਾਂ ਉਹਨਾਂ ਨੇ ਤਾਂ ਸਾਫ਼ ਤੌਰ ਕਈ ਸਾਲਾਂ ਦਾ ਸੰਕੇਤ ਦੇ ਦਿੱਤੇ ਨੇ ਕਿ ਅਸੀਂ ਕਾਰਪੋਰੇਟ ਵਰਲਡ ਦੇ ਨਾਲ, ਅਸੀਂ ਕਿਸਾਨੀ ਨਾਲ ਤੇ ਖੇਤ ਮਜ਼ਦੂਰਾਂ ਨਾਲ ਹੈ ਨਹੀਂ, ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ। ਮੈਂ ਤੇ ਅਪੀਲ ਕਰਾਂਗਾ ਡੱਲੇਵਾਲ ਸਾਹਿਬ ਸਾਰਿਆਂ ਨੂੰ, ਇਹਨਾਂ ਤੇ ਉਮੀਦ ਨਾ ਰੱਖੋ। ਜਿੱਦਣ ਹਿੰਦੁਸਤਾਨ ਦੇ ਵਿੱਚ ਕੋਈ ਤਬਦੀਲੀ ਆਏਗੀ, ਫੇਰ ਹੀ ਇਹਨਾਂ ਦੀ ਸੁਣਵਾਈ ਹੋਣੀ। ਜਿਸ ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ ਇੱਕ ਆਪਣੇ ਕਿਸਾਨ ਨੂੰ ਦਿੱਲੀ ਤੱਕ, ਆਪਣੇ ਕੈਪੀਟਲ ਤੱਕ ਪਹੁੰਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਬਿਨਾਂ ਵੈਪਨ ਤੋਂ, ਬਿਨਾਂ ਕਿਸੇ ਗੱਡੀਆਂ ਤੋਂ, 101 ਦੀ ਮੈਨੂੰ ਦੱਸੋ ਤਾਦਾਦ ਕਿੰਨੀ ਕੁ ਹੁੰਦੀ ਹੈ, ਜਿੱਥੇ ਘੱਟ ਤੋਂ ਘੱਟ 10 ਤੋਂ 15 ਲੱਖ ਲੋਕ ਹਰ ਰੋਜ਼ ਦਿੱਲੀ ਨੂੰ ਵਿਜ਼ਿਟ ਕਰਦੇ ਨੇ। ਜੇ 101 ਕਿਸਾਨ ਵੀ ਤੁਰ ਜਾਂਦਾ ਤੇ ਜੇ ਇਹਨਾਂ ਨੇ ਗੱਲ ਤੁਹਾਡੀ ਸੁਣਨੀ ਨਹੀਂ, ਇਹਨੂੰ ਸੁਣਾ ਕੇ ਕਰਨਾ ਕੀ ਹੈ?